Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਆਪਾਂ Guru Granth Sahib ji ਦੇ ਅੰਗ 724 ਤੋਂ ਲੈ ਕੇ 726 ਤੱਕ ਸਵਾਇਮਾਨ ਬਾਣੀ ਦੀ ਵਿਚਾਰ ਕਰਦੇ ਹਾਂ ਜੀ। ਆਓ ਆਪਾਂ ਗੁਰਬਾਣੀ ਦੀ ਲੜੀ ਨਾਲ ਜੁੜੀਏ ਸੰਗਤ ਜੀ। ਵਾਹਿਗੁਰੂ ਜੀ। ਤਿਲੰਗ ਮਹੱਲਾ ਪਹਿਲਾ ਘਰ ਦੂਜਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਜਿਨ ਕੀਆ ਤਿਨ ਦੇਖਿਆ ਕਿਆ ਕਹੀਐ ਰੇ ਭਾਈ। ਆਪੇ ਜਾਣੈ ਕਰੇ ਆਪ ਜਿਨ ਵਾੜੀ ਹੈ ਲਾਈ। ਰਾਇਸਾ ਪਿਆਰੇ ਕਾ ਰਾਇਸਾ ਜਿਤ ਸਦਾ ਸੁਖ ਹੋਈ। ਰਹਾਉ। ਹਾਂਜੀ ਸੰਗਤ ਜੀ, ਗੁਰੂ ਨਾਨਕ ਪਾਤਸ਼ਾਹ ਕਹਿੰਦੇ ਨੇ ਜਿਸ ਪਰਮਾਤਮਾ ਨੇ ਇਹ ਸੰਸਾਰ ਰਚਿਆ ਹੈ, ਸਾਜਿਆ ਹੈ, ਉਹ ਆਪ ਹੀ ਇਸ ਦੀ ਸੰਭਾਲ ਕਰ ਲਿਆ ਹੈ। ਜਿਸ ਨੇ ਇਹ ਜਗਤ ਰੂਪੀ ਬਗੀਚੀ ਲਾਈ ਹੈ, ਇਹਦੀ ਸੰਭਾਲ ਵੀ ਉਹ ਆਪ ਹੀ ਕਰ ਰਿਹਾ ਹੈ। ਕਹਿੰਦੇ ਸਾਡੇ ਲਈ ਤੇ ਇਹ ਹੈ ਕਿ ਅਸੀਂ ਉਸ ਪਰਮਾਤਮਾ ਦੀ ਸਦਾ ਹੀ ਸਿਫਤ ਸਲਾਹ ਕਰੀਏ। ਉਹਦੀ ਸਿਫਤ ਸਲਾਹ ਕਰਨ ਦੇ ਨਾਲ ਸਾਨੂੰ ਸਦਾ ਹੀ ਆਨੰਦ ਮਿਲਦਾ ਹੈ। ਜਿਨ ਰੰਗ ਕੰਤ ਨਾ ਰਾਵਿਆ ਸੋ ਪਛੋਰੇ ਤਾਣੀ। ਹਾਥ ਪਛੋੜੈ ਸਿਰ ਧੁਣੇ ਜਬ ਰੈਣ ਵਿਹਾਣੀ। ਜਿਹੜੇ ਜੀਵਾਂ ਨੇ ਕਹਿੰਦੇ ਉਸ ਪਰਮੇਸ਼ਰ ਦਾ ਨਾਮ ਪ੍ਰੇਮ ਰੰਗ ਵਿੱਚ ਨਹੀਂ ਜਪਿਆ, ਉਹਨੂੰ ਨਹੀਂ ਅਰਾਧਿਆ, ਉਹਦੇ ਨਾਲ ਪ੍ਰੇਮ ਨਹੀਂ ਪਾਇਆ, ਜਦੋਂ ਇਹ ਜੀਵਨ ਰੂਪੀ ਰਾਤਰੀ ਖਤਮ ਹੁੰਦੀ ਆ ਤਾਂ ਫਿਰ ਬੜਾ ਪਛਤਾਉਂਦੇ ਨੇ, ਬੜਾ ਪਛਤਾਉਂਦੇ ਨੇ, ਪਰ ਫਿਰ ਕੁਛ ਹੋ ਨਹੀਂ ਸਕਦਾ। ਪਛੋਤਾਵਾ ਨਾ ਮਿਲੈ ਜਬ ਚੂਕੈਗੀ ਸਾਰੀ, ਤਾ ਫਿਰ ਪਿਆਰਾ ਰਾਵੀਐ ਜਬ ਆਵੈਗੀ ਵਾਰੀ। ਫਿਰ ਕਹਿੰਦੇ ਜਦੋਂ ਹੁਣ ਜੀਵਨ ਰੂਪੀ ਰਾਤਰੀ ਖਤਮ ਹੋ ਗਈ ਆ, ਹੁਣ ਉਹਦਾ ਨਾਮ ਨਹੀਂ ਜਪਿਆ, ਪਛਤਾਉਣ ਦੇ ਨਾਲ ਕੁਛ ਵੀ ਹੱਥ ਪੱਲੇ ਨਹੀਂ ਪੈਂਦਾ। ਹੁਣ ਤੇ ਇਹੀ ਆ, ਫਿਰ ਜਦੋਂ ਦੁਬਾਰਾ ਕਦੇ ਮਨੁੱਖਾ ਜੀਵਨ ਮਿਲੇਗਾ ਫੇਰ ਹੀ ਨਾਮ ਜਪਿਆ ਜਾ ਸਕਦਾ। ਇਹ ਇਸ ਵਾਰ ਮਨੁੱਖਾ ਜੀਵਨ ਵਿਅਰਥ ਚਲੇ ਗਿਆ। ਕੰਤ ਲਿਆ ਸੁਹਾਗਣੀ ਮੈਂ ਤੇ ਵਧ ਵੀ ਇਹ, ਸੇ ਗੁਣ ਮੁਝੇ ਨ ਆਵਨੀ ਕੈ ਜੀ ਤੋਸ ਤਰੇ। ਸੇ ਗੁਣ ਮੁਝੇ ਨ ਆਵਨੀ ਕੈ ਜੀ ਦੋਸ ਤਰੇ। ਕਹਿੰਦੇ ਜਿਹੜੀਆਂ ਜੀਵ ਇਸਤਰੀਆਂ ਪਰਮੇਸ਼ਰ ਨੂੰ ਪਾ ਲਿਆ, ਕਹਿੰਦੇ ਉਹ ਮੇਰੇ ਨਾਲੋਂ ਚੰਗੀਆਂ ਨੇ, ਸੁਹਾਗ ਭਾਗ ਵਾਲੀਆਂ ਬਣ ਗਈਆਂ, ਪਰਮੇਸ਼ਰ ਨਾਲ ਮਿਲਾਪ ਹੋ ਗਿਆ। ਪਰ ਕਹਿੰਦੇ ਜਿਹੜੇ ਗੁਣ ਉਹਨਾਂ ਵਿੱਚ ਸੀ ਉਹ ਮੇਰੇ ਵਿੱਚ ਨਹੀਂ ਸੀਗੇ। ਫਿਰ ਮੈਂ ਇਸ ਲਈ ਕਿਸੇ ਨੂੰ ਦੋਸ਼ ਨਹੀਂ ਦੇ ਸਕਦਾ ਜਾਂ ਦੇ ਸਕਦੀ ਕਿ ਮੇਰੇ ਨਾਲ ਪਰਮੇਸ਼ਰ ਦਾ ਮਿਲਾਪ ਕਿਉਂ ਨਹੀਂ ਹੋਇਆ, ਕਿਉਂਕਿ ਗੁਣ ਨਹੀਂ ਇਕੱਠੇ ਕੀਤੇ।
ਜਿਨੀ ਸਖੀ ਸੋ ਰਾਵਿਆ ਤਿਨ ਪੂਛੂੰਗੀ ਜਾਏ, ਪਾਏ ਲਗੋ ਬੇਨਤੀ ਕਰੋ ਲੇਗੀ ਪੰਥ ਬਤਾਏ। ਪਾਏ ਲੱਗੋ ਬੇਨਤੀ ਕਰੋ ਲੇਊਂਗੀ ਪੰਥ ਬਤਾਏ। ਫਿਰ ਕਹਿੰਦੇ ਜਿਹੜੀਆਂ ਸਤਸੰਗੀ ਸਹੇਲੀਆਂ ਨੇ ਪਰਮੇਸ਼ਰ ਨੂੰ ਪਾ ਲਿਆ, ਕਹਿੰਦੇ ਮੈਂ ਉਹਨਾਂ ਨੂੰ ਪੁੱਛੂੰਗੀ ਜਾ ਕੇ, ਉਹਨਾਂ ਨੂੰ ਬੇਨਤੀ ਕਰੂੰਗੀ, ਉਹਨਾਂ ਦੇ ਪੈਰੀਂ ਪਊਂਗੀ ਕਿ ਮੈਨੂੰ ਦੱਸੋ ਤੁਸੀਂ ਪਰਮੇਸ਼ਰ ਨੂੰ ਕਿਵੇਂ ਪਾਇਆ, ਮੈਨੂੰ ਵੀ ਉਹ ਰਸਤਾ ਦੱਸੋ। ਹੁਕਮ ਪਛਾਣੈ ਨਾਨਕਾ ਭਉ ਚੰਦਨ ਲਾਵੈ, ਗੁਣ ਕਾਮਣ ਕਾਮਣ ਕਰੈ ਤਉ ਪਿਆਰੇ ਕੋ ਪਾਵੈ। ਕਹਿੰਦੇ ਜਦੋਂ ਜੀਵ ਇਸਤਰੀ ਪਰਮੇਸ਼ਰ ਦੀ ਰਜ਼ਾ ਨੂੰ ਭਲੀ ਕਰਕੇ ਮੰਨਦੀ ਆ, ਤੇ ਜਿਸ ਤਰ੍ਹਾਂ ਲੋਕ ਚੰਦਨ ਦਾ ਲੇਪ ਕਰਦੇ ਨੇ ਆਪਣੇ ਸਰੀਰ ਨੂੰ, ਇਸ ਤਰ੍ਹਾਂ ਜੀਵ ਇਸਤਰੀ ਆਪਣੇ ਹਿਰਦੇ ਵਿੱਚ ਪਰਮੇਸ਼ਰ ਦੇ ਡਰ ਅਦਬ ਨੂੰ ਵਸਾਉਂਦੀ ਆ। ਉਹਦੇ ਗੁਣਾਂ ਦੇ ਜਿਹੜਾ ਪਰਮੇਸ਼ਰ ਦੇ ਆਤਮਿਕ ਗੁਣਾਂ ਨੇ ਉਹਨਾਂ ਨੂੰ ਇਕੱਠੇ ਕਰਦੀ ਆ। ਉਹ ਇੱਕ ਜਾਦੂ ਹੈ ਜਿਹਦੇ ਰਾਹੀਂ ਉਸ ਪਰਮੇਸ਼ਰ ਨੂੰ ਪਾਇਆ ਜਾ ਸਕਦਾ ਹੈ, ਆਤਮਿਕ ਗੁਣਾਂ ਨੂੰ ਇਕੱਠੇ ਕਰਕੇ। ਵਾਹਿਗੁਰੂ ਜੀ। ਫਿਰ ਪਰਮੇਸ਼ਰ ਦੀ ਬਖਸ਼ਿਸ਼ ਹੋ ਜਾਂਦੀ ਆ। ਜੋ ਦਿਲ ਮਿਲਿਆ ਸੋ ਮਿਲ ਰਿਹਾ, ਮਿਲਿਆ ਕਹੀਐ ਰੇ ਸੋਈ। ਜੇ ਬਹੁ ਤੇਰਾ ਲੋਚੀਐ, ਬਾਤੀ ਮੇਲ ਨ ਹੋਈ। ਜੋ ਕਹਿੰਦੇ ਦਿਲ ਤੋਂ ਪਰਮੇਸ਼ਰ ਦੇ ਨਾਲ ਮਿਲ ਗਿਆ, ਜਿਸ ਦੇ ਦਿਲ ਵਿੱਚ ਪਰਮੇਸ਼ਰ ਲਈ ਪ੍ਰੇਮ ਪੈਦਾ ਹੋ ਗਿਆ, ਉਹਨੂੰ ਹੀ ਪਰਮੇਸ਼ਰ ਦੇ ਨਾਲ ਮਿਲਿਆ ਕਿਹਾ ਜਾ ਸਕਦਾ। ਹੋਰ ਚਾਹੇ ਕਹਿੰਦੇ ਸਾਰੇ ਬਹੁਤ ਚਾਹੁੰਦੇ ਨੇ ਕਿ ਪਰਮੇਸ਼ਰ ਨਾਲ ਮਿਲਾਪ ਹੋ ਜਾਵੇ, ਪਰ ਸਿਰਫ ਗੱਲਾਂ ਕਰਨ ਦੇ ਨਾਲ ਪਰਮੇਸ਼ਰ ਨਾਲ ਮੇਲ ਨਹੀਂ ਹੋ ਸਕਦਾ। ਤਾਤ ਮਿਲੈ ਫੁਨ ਤਾਤ ਕੋ, ਲਿਵ ਲਿਵੈ ਕੋ ਤਾਵੈ। ਗੁਰ ਪ੍ਰਸਾਦੀ ਜਾਣੀਐ ਤਉ ਅਨਭਉ ਪਾਵੈ। ਜਿਸ ਤਰ੍ਹਾਂ ਕਹਿੰਦੇ ਕੋਈ ਧਾਤ ਹੁੰਦੀ ਹੈ, ਜਦੋਂ ਉਹਨੂੰ ਕੁਠਾਲੀ ਦੇ ਵਿੱਚ ਗਰਮ ਕਰਦੇ ਨੇ, ਫਿਰ ਉਹ ਦੂਜੀ ਧਾਤ ਦੇ ਨਾਲ, ਯਾਨੀ ਜਿਵੇਂ ਸੋਨਾ ਵਗੈਰਾ, ਉਹ ਸਾਰੀਆਂ ਧਾਤਾਂ ਗਰਮ ਕਰਕੇ ਮਿਕਸ ਹੋ ਜਾਂਦੀਆਂ ਨੇ ਦੋ ਚੀਜ਼ਾਂ ਹੋਣ, ਅਤੇ ਜਦੋਂ ਗਰਮ ਹੋਣ ਦੇ ਨਾਲ ਉਹ ਗਲ ਜਾਂਦੀ ਅਤੇ ਦੂਜੀ ਚੀਜ਼ ਵੀ ਉਹਦੇ ਨਾਲ ਮਿਲ ਜਾਂਦੀ ਆ। ਇਸ ਤਰ੍ਹਾਂ ਹੀ ਕਹਿੰਦੇ ਵੀ ਪਿਆਰ ਪਿਆਰ ਨੂੰ ਖਿੱਚਦਾ। ਜੇ ਜੀਵ ਦੇ ਅੰਦਰ ਪਰਮੇਸ਼ਰ ਲਈ ਪਿਆਰ ਆ ਤਾਂ ਫਿਰ ਪਰਮੇਸ਼ਰ ਵੀ ਪਿਆਰ ਨਾਲ ਖਿੱਚਿਆ ਆਉਂਦਾ ਫਿਰ ਜੀਵ ਵੱਲ। ਕਹਿੰਦੇ ਜਦੋਂ ਗੁਰੂ ਦੀ ਕਿਰਪਾ ਦੇ ਨਾਲ ਇਸ ਗੱਲ ਦਾ ਪਤਾ ਲੱਗਦਾ, ਫਿਰ ਹੀ ਉਹ ਪਰਮੇਸ਼ਰ ਨੂੰ ਜੋ ਡਰ ਤੋਂ ਰਹਿਤ ਹੈ ਪਾਇਆ ਜਾ ਸਕਦਾ।
ਪਾਨਾ ਵਾੜੀ ਹੋਏ ਘਰ, ਖਰ ਸਾਰ ਨ ਜਾਣੈ। ਰਸੀਆ ਹੋਵੈ ਮੁਸਕ ਕਾ, ਤਬ ਫੂਲ ਪਛਾਣੈ। ਕਹਿੰਦੇ ਹਿਰਦੇ ਘਰ ਵਿੱਚ ਪਾਨਾਂ ਦੀ ਕਿਆਰੀ ਹੋਵੇ, ਪਰ ਖੋਤਾ ਇਹਦੀ ਸਾਰ ਨਹੀਂ ਜਾਣਦਾ, ਉਹਨੂੰ ਕੋਈ ਖਬਰ ਨਹੀਂ ਹੈ ਕਿ ਮੇਰੇ ਹਿਰਦੇ ਘਰ ਦੇ ਵਿੱਚ ਹੀ ਪਰਮਾਤਮਾ ਵਸ ਰਿਹਾ। ਜੋ ਕਹਿੰਦੇ ਕੋਈ ਫੁੱਲਾਂ ਦੀ ਮਹਿਕ ਨੂੰ ਚੰਗਾ ਸਮਝਦਾ ਹੋਏ, ਫੇਰ ਹੀ ਉਹ ਕਹਿੰਦੇ ਫੁੱਲਾਂ ਦੀ ਪਛਾਣ ਕਰੇਗਾ ਜਾਂ ਫੁੱਲਾਂ ਨੂੰ ਉਹਦੇ ਕੋਲ ਜਾਣਾ ਚਾਹੇਗਾ। ਜੋ ਕਹਿੰਦੇ ਜਿਹੜਾ ਕਿਸੇ ਚੀਜ਼ ਦਾ ਪਸੰਦੀਦਾਰ ਹੈ, ਉਹੀ ਉਸ ਚੀਜ਼ ਨੂੰ ਪਾਉਣਾ ਚਾਹੇਗਾ। ਅਪਿਓ ਪੀਵੈ ਜੋ ਨਾਨਕਾ, ਭਰਮ ਭਰਮ ਸਮਾਵੈ। ਸਹਜੇ ਸਹਜੇ ਮਿਲ ਰਹੇ, ਅਮਰਾ ਪਦ ਪਾਵੈ। ਫਿਰ ਨਾਨਕ ਜੀ ਕਹਿੰਦੇ ਨੇ, ਜੋ ਪਰਮੇਸ਼ਰ ਦੇ ਨਾਮ ਰੂਪੀ ਆਤਮਿਕ ਜਲ ਨੂੰ ਪੀਂਦਾ, ਉਹਦੇ ਅੰਦਰ ਜੋ ਭਟਕਣਾ ਭਰਮ ਆ, ਉਹ ਖਤਮ ਹੋ ਜਾਂਦਾ। ਇਸ ਤਰ੍ਹਾਂ ਉਹ ਆਤਮਿਕ ਅਡੋਲਤਾ ਵਿੱਚ ਟਿਕਦਾ ਤੇ ਪਰਮੇਸ਼ਰ ਨੂੰ ਪਾ ਲੈਂਦਾ ਹੈ ਤੇ ਸਭ ਤੋਂ ਉੱਚੀ ਆਤਮਿਕ ਅਵਸਥਾ, ਜਿੱਥੇ ਆਤਮਿਕ ਮੌਤ ਨਹੀਂ ਪੋ ਸਕਦੀ, ਉਹ ਜੀਵ ਨੂੰ ਮਿਲ ਜਾਂਦੀ ਹੈ, ਜਿੱਥੇ ਪਰਮੇਸ਼ਰ ਨਾਲ ਜੀਵ ਦੀ ਪ੍ਰਾਪਤੀ ਹੋ ਜਾਂਦੀ ਆ, ਅਨੁਭਵਤਾ ਹੋ ਜਾਂਦੀ ਆ। ਤਿਲੰਗ ਮਹੱਲਾ ਚੌਥਾ। ਹਰ ਕੀਆਂ ਕਥਾ ਕਹਾਣੀਆਂ ਗੁਰਮੀਤ ਸੁਣਾਈਆਂ। ਬਲਿਹਾਰੀ ਗੁਰ ਆਪਣੇ ਗੁਰ ਕੋ ਬਲ ਜਾਈਆ। ਆਏ ਮਿਲ ਗੁਰ ਸਿੱਖ ਆਏ ਮਿਲ, ਤੂੰ ਮੇਰੇ ਗੁਰੂ ਕੇ ਪਿਆਰੇ। ਰਹਾਉ। ਹਾਂਜੀ ਸੰਗਤ ਜੀ, ਇੱਥੇ ਗੁਰੂ ਰਾਮਦਾਸ ਜੀ ਦੀ ਬਾਣੀ ਸ਼ੁਰੂ ਹੋਈ ਹੈ। ਗੁਰੂ ਰਾਮਦਾਸ ਜੀ ਕਹਿ ਰਹੇ ਨੇ ਕਿ ਮੈਨੂੰ ਗੁਰੂ ਮਿੱਤਰ ਨੇ ਉਸ ਪਰਮੇਸ਼ਰ ਦੀ ਕਹਾਣੀਆਂ ਸੁਣਾਈਆਂ ਨੇ, ਉਹਦੇ ਬਾਰੇ ਦੱਸਿਆ ਹੈ। ਕਹਿੰਦੇ ਮੈਂ ਆਪਣੇ ਗੁਰੂ ਤੋਂ ਸਦਕੇ ਜਾਵਾਂ ਜੋ ਮੈਨੂੰ ਪਰਮੇਸ਼ਰ ਬਾਰੇ ਦੱਸ ਰਿਹਾ ਹੈ। ਕਹਿੰਦੇ ਹੇ ਗੁਰੂ ਦੇ ਸਿੱਖ, ਮੈਨੂੰ ਆ ਕੇ ਮਿਲ, ਤੂੰ ਗੁਰੂ ਦਾ ਪਿਆਰਾ ਹੈ। ਕਹਿੰਦੇ ਮੈਨੂੰ ਤੇਰੀ ਸੰਗਤ ਮਿਲ ਜਾਏ। ਹਰ ਕੇ ਗੁਣ ਹਰ ਭਾਵਦੇ ਸੇ ਗੁਰੂ ਤੇ ਪਾਏ। ਜਿਨ ਗੁਰ ਕਾ ਭਾਣਾ ਮੰਨਿਆ ਤਿਨ ਘੁੰਮ ਘੁੰਮ ਜਾਏ। ਕਹਿੰਦੇ ਜਿਹੜੇ ਪਰਮੇਸ਼ਰ ਦੇ ਗੁਣ ਨੇ, ਉਹ ਪਰਮੇਸ਼ਰ ਨੂੰ ਚੰਗੇ ਲੱਗਦੇ ਨੇ ਜਦੋਂ ਜੀਵ ਉਹਨਾਂ ਨੂੰ ਇਕੱਠੇ ਕਰਦੇ ਨੇ, ਆਪਣੇ ਵਿੱਚ ਪੈਦਾ ਕਰਦੇ ਨੇ ਗੁਣ। ਇਹ ਕਹਿੰਦੇ ਗੁਣ ਗੁਰੂ ਤੋਂ ਪਾਏ ਜਾਂਦੇ ਨੇ। ਜਿਨ੍ਹਾਂ ਨੇ ਕਹਿੰਦੇ ਗੁਰੂ ਦਾ ਭਾਣਾ ਮੰਨਿਆ, ਮੈਂ ਉਹਨਾਂ ਤੋਂ ਸਦਕੇ ਜਾਂਦਾ ਹਾਂ। ਜਿਨ ਸਤਿਗੁਰ ਪਿਆਰਾ ਦੇਖਿਆ ਤਿਨ ਕੋ ਹਉ ਵਾਰੀ। ਜਿਨ ਗੁਰ ਕੀ ਕੀਤੀ ਚਾਕਰੀ ਤਿਨ ਸਦ ਬਲਿਹਾਰੀ।
ਜਿਨ੍ਹਾਂ ਨੇ ਕਹਿੰਦੇ ਪਿਆਰੇ ਗੁਰੂ ਦਾ ਦਰਸ਼ਨ ਕੀਤਾ, ਮੈਂ ਉਹਨਾਂ ਤੋਂ ਸਦਕੇ ਜਾਂਦਾ ਹਾਂ। ਜਿਨ੍ਹਾਂ ਨੇ ਗੁਰੂ ਦੀ ਦੱਸੀ ਹੋਈ ਸੇਵਾ ਭਗਤੀ ਕੀਤੀ, ਉਹਨਾਂ ਤੋਂ ਕਹਿੰਦੇ ਮੈਂ ਬਲਿਹਾਰ ਹਾਂ, ਸਦਾ ਹੀ ਬਲਿਹਾਰ ਹਾਂ। ਹਰ ਹਰ ਤੇਰਾ ਨਾਮ ਹੈ ਦੁੱਖ ਮੇਟਣ ਹਾਰਾ, ਗੁਰ ਸੇਵਾ ਤੇ ਪਾਈਐ ਗੁਰਮੁਖ ਨਿਸਤਾਰਾ। ਕਹਿੰਦੇ ਹੇ ਪਰਮੇਸ਼ਰ ਜੀ, ਤੇਰਾ ਨਾਮ ਸਾਰੇ ਦੁੱਖਾਂ ਨੂੰ ਖਤਮ ਕਰਨ ਵਾਲਾ ਹੈ। ਗੁਰੂ ਤੋਂ ਨਾਮ ਦੀ ਦਾਤ ਮਿਲਦੀ ਆ, ਗੁਰੂ ਤੋਂ ਸੇਵਾ ਭਗਤੀ ਮਿਲਦੀ ਆ। ਇਸ ਤਰ੍ਹਾਂ ਗੁਰੂ ਦੇ ਸਨਮੁਖ ਹੋਇਆਂ ਇਸ ਭਵਜਲ ਤੋਂ ਪਾਰ ਉਤਾਰਾ ਹੋ ਜਾਂਦਾ ਹੈ। ਵਾਹਿਗੁਰੂ ਜੀ, ਵਾਹਿਗੁਰੂ ਜੀ। ਜੋ ਹਰ ਨਾਮ ਧਿਆਇਂਦੇ ਤੇ ਜਨ ਪਰਵਾਨਾ, ਤਿਨ ਵਿਟੋਂ ਨਾਨਕ ਵਾਰਿਆ ਸਦਾ ਸਦਾ ਕੁਰਬਾਨਾ। ਜਿਹੜੇ ਪਰਮੇਸ਼ਰ ਦਾ ਨਾਮ ਧਿਆਉਂਦੇ ਨੇ, ਉਹ ਪਰਮੇਸ਼ਰ ਦੀ ਦਰਗਾਹ ਦੇ ਵਿੱਚ ਕਬੂਲ ਹੋ ਜਾਂਦੇ ਨੇ। ਨਾਨਕ ਜੀ ਕਹਿੰਦੇ ਨੇ, ਜੋ ਪਰਮੇਸ਼ਰ ਦਾ ਨਾਮ ਜਪਦੇ ਨੇ, ਮੈਂ ਉਹਨਾਂ ਤੋਂ ਸਦਾ ਹੀ ਸਦਕੇ ਜਾਂਦਾ, ਸਦਾ ਹੀ ਕੁਰਬਾਨ ਜਾਂਦਾ ਹਾਂ। ਸਾ ਹਰ ਤੇਰੀ ਉਸਤਤ ਹੈ ਜੋ ਹਰ ਪ੍ਰਭ ਪਾਵੈ, ਜੋ ਗੁਰਮੁਖ ਪਿਆਰਾ ਸੇਵਦੇ ਤਿਨ ਹਰ ਫਲ ਪਾਵੈ। ਕਹਿੰਦੇ ਹੇ ਪਰਮੇਸ਼ਰ ਜੀ, ਤੇਰੀ ਸਿਫਤ ਸਲਾਹ ਉਹੀ ਹੈ ਜੋ ਤੈਨੂੰ ਪਸੰਦ ਆ ਜਾਵੇ ਕੀਤੀ ਹੋਈ। ਜੋ ਕਹਿੰਦੇ ਗੁਰੂ ਦੇ ਸਨਮੁਖ ਹੋ ਕੇ ਉਸ ਪਰਮੇਸ਼ਰ ਦੀ ਸੇਵਾ ਭਗਤੀ ਕਰਦੇ ਨੇ, ਉਹ ਪਰਮੇਸ਼ਰ ਨੂੰ ਪਾ ਲੈਂਦੇ ਨੇ, ਇਹ ਸੁੱਖ ਫਲ ਪ੍ਰਾਪਤ ਕਰਦੇ ਨੇ। ਜਿਨ੍ਹਾਂ ਹਰ ਸੇਤੀ ਪਿਰਹੜੀ ਤਿਨਾਂ ਜੀ ਪ੍ਰਭ ਨਾਲੇ, ਓਏ ਜਪ ਜਪ ਪਿਆਰਾ ਜੀਵਦੇ ਹਰ ਨਾਮ ਸਮਾਲੇ। ਜਿਹੜੇ ਕਹਿੰਦੇ ਪਰਮੇਸ਼ਰ ਨੂੰ ਪ੍ਰੇਮ ਕਰਦੇ ਨੇ, ਪਰਮੇਸ਼ਰ ਸਦਾ ਹੀ ਉਹਨਾਂ ਦੇ ਨਾਲ ਹੈ। ਉਹਨਾਂ ਨੂੰ ਕਹਿੰਦੇ ਪਰਮੇਸ਼ਰ ਨੂੰ ਜਪ ਕੇ ਆਤਮਿਕ ਆਨੰਦ ਮਿਲਦਾ ਹੈ, ਆਤਮਿਕ ਜੀਵਨ ਮਿਲਦਾ ਹੈ ਤੇ ਹਿਰਦੇ ਵਿੱਚ ਪਰਮੇਸ਼ਰ ਦਾ ਨਾਮ ਸਦਾ ਹੀ ਇਕੱਠਾ ਕਰਦੇ ਨੇ। ਜਿਨ ਗੁਰਮੁਖ ਪਿਆਰਾ ਸੇਵਿਆ ਤਿਨ ਕੋ ਕੁਮ ਜਾਇਆ, ਓਏ ਆਪ ਛੁੱਟੇ ਪਰਵਾਰ ਸਿਉ ਸਭ ਜਗਤ ਛੁਡਾਇਆ। ਜਿਹੜੇ ਕਹਿੰਦੇ ਗੁਰੂ ਦੇ ਸਨਮੁਖ ਹੋ ਕੇ ਪਰਮੇਸ਼ਰ ਦੀ ਸੇਵਾ ਭਗਤੀ ਕਰਦੇ ਨੇ, ਮੈਂ ਉਹਨਾਂ ਤੋਂ ਸਦਾ ਹੀ ਸਦਕੇ ਜਾਂਦਾ। ਉਹਨਾਂ ਨੇ ਇਸ ਸੇਵਾ ਭਗਤੀ ਸਦਕਾ ਆਪ ਪਰਿਵਾਰ ਸਮੇਤ ਇੱਥੋਂ ਜੀਵਨ ਤੋਂ ਮੁਕਤੀ ਲੈ ਲਈ ਆ, ਜੀਵਦਿਆਂ ਮੁਕਤੀ ਲੈ ਲਈ ਆ, ਭਵਜਲ ਤਰ ਲਿਆ ਤੇ ਸਾਰੇ ਸੰਸਾਰ ਨੂੰ ਵੀ ਇਸ ਸੰਸਾਰ ਸਾਗਰ ਤੋਂ ਤਾਰ ਲਿਆ।
ਗੁਰ ਪਿਆਰੈ ਹਰ ਸੇਵਿਆ ਗੁਰ ਧੰਨ ਗੁਰ ਧੰਨੋ, ਗੁਰ ਹਰ ਕਾ ਮਾਰਗ ਦੱਸਿਆ ਗੁਰ ਪੁੰਨ ਵੱਡ ਪੁੰਨੋ। ਵਾਹਿਗੁਰੂ ਜੀ। ਕਹਿੰਦੇ ਗੁਰੂ ਧੰਨ ਹੈ ਜੋ ਉਸ ਪਰਮੇਸ਼ਰ ਦੀ ਸੇਵਾ ਭਗਤੀ ਕਰਦਾ ਹੈ ਤੇ ਸਾਨੂੰ ਵੀ ਸੇਵਾ ਭਗਤੀ ਕਰਨ ਦੀ ਸਿੱਖਿਆ ਦਿੰਦਾ ਹੈ। ਕਹਿੰਦੇ ਗੁਰੂ ਨੇ ਮੇਰੇ ਤੇ ਵੱਡਾ ਪਰ ਉਪਕਾਰ ਦਿੱਤਾ ਹੈ, ਵੱਡਾ ਪਰ ਉਪਕਾਰ ਕੀਤਾ ਹੈ ਕਿ ਮੈਨੂੰ ਪਰਮੇਸ਼ਰ ਦੇ ਪ੍ਰਾਪਤੀ ਦਾ ਰਸਤਾ ਦਿਖਾਇਆ ਹੈ, ਮੈਨੂੰ ਪਰਮੇਸ਼ਰ ਦੇ ਰਾਸਤੇ ਤੇ ਪਾਇਆ ਹੈ। ਵਾਹਿਗੁਰੂ ਜੀ, ਵਾਹਿਗੁਰੂ ਜੀ। ਜੋ ਗੁਰ ਸਿੱਖ ਗੁਰ ਸੇਵਦੇ ਸੋ ਪੁੰਨ ਪਰਾਣੀ, ਜਨ ਨਾਨਕ ਤਿਨ ਕੋ ਵਾਰਿਆ ਸਦਾ ਸਦਾ ਕੁਰਬਾਣੀ। ਨਾਨਕ ਜੀ ਕਹਿੰਦੇ ਨੇ ਜੋ ਗੁਰੂ ਦੇ ਸਨਮੁਖ ਹੋ ਕੇ ਉਸ ਪਰਮੇਸ਼ਰ ਦੀ ਸੇਵਾ ਭਗਤੀ ਕਰਦੇ ਨੇ, ਉਹਨਾਂ ਦੇ ਵੱਡੇ ਭਾਗ ਨੇ ਤੇ ਮੈਂ ਉਹਨਾਂ ਤੋਂ ਸਦਾ ਹੀ ਕੁਰਬਾਨ ਜਾਨਾ, ਸਦਾ ਹੀ ਸਦਕੇ ਜਾਨਾ, ਸਦਾ ਹੀ ਵਾਰਨੇ ਜਾਂਦਾ। ਕਹਿੰਦੇ ਗੁਰਮੁਖ ਸਖੀ ਸਹੇਲੀਆਂ ਸੇ ਆਪ ਹਰ ਪਾਈਆ, ਹਰ ਦਰਗਹਿ ਪੈ ਨਾਈਆ ਹਰ ਆਪ ਗਲ ਲਾਈਆ। ਜੋ ਕਹਿੰਦੇ ਗੁਰੂ ਦੇ ਸਨਮੁਖ ਇਕੱਠੀਆਂ ਹੁੰਦੀਆਂ ਨੇ ਸਤਸੰਗੀ ਸਹੇਲੀਆਂ, ਉਹ ਪਰਮੇਸ਼ਰ ਨੂੰ ਪਿਆਰੀਆਂ ਲੱਗਦੀਆਂ ਨੇ। ਪਰਮੇਸ਼ਰ ਦੇ ਦਰਗਾਹ ਵਿੱਚ ਉਹਨਾਂ ਨੂੰ ਆਦਰ ਮਿਲਦਾ, ਪਰਮੇਸ਼ਰ ਨੇ ਉਹਨਾਂ ਨੂੰ ਆਪ ਗਲ ਲਾਇਆ ਹੁੰਦਾ। ਜੋ ਗੁਰਮੁਖ ਨਾਮ ਧਿਆਈਦੇ ਤਿਨ ਦਰਸ਼ਨ ਦੀਜੈ, ਹਮ ਤਿਨ ਕੇ ਚਰਨ ਪਖਾਲਦੇ ਧੂੜ ਘੋਲ ਘੋਲ ਪੀਜੈ। ਜੋ ਕਹਿੰਦੇ ਗੁਰੂ ਦੇ ਸਨਮੁਖ ਹੋ ਕੇ ਪਰਮੇਸ਼ਰ ਦਾ ਨਾਮ ਜਪਦੇ ਨੇ, ਨਾਮ ਧਿਆਉਂਦੇ ਨੇ, ਸਾਨੂੰ ਉਹਨਾਂ ਦਾ ਦਰਸ਼ਨ ਹੋਵੇ, ਅਸੀਂ ਉਹਨਾਂ ਦੇ ਚਰਨ ਧੋਂਦੇ ਹਾਂ, ਉਹਨਾਂ ਦੇ ਚਰਨਾਂ ਦੀ ਧੂੜ ਘੋਲ ਘੋਲ ਪੀਂਦੇ ਹਾਂ, ਉਹਨਾਂ ਦਾ ਬੜਾ ਸਤਿਕਾਰ ਕਰਦੇ ਹਾਂ। ਪਾਨ ਸੁਪਾਰੀ ਖਾਤੀਆ ਮੁਖ ਬੀੜੀਆਂ ਲਾਈਆਂ, ਹਰ ਹਰ ਕਦੇ ਨ ਚੇਤਿਓ ਜਮ ਪਕੜ ਚਲਾਈਆ। ਜਿਹੜੀਆਂ ਜੀਵ ਇਸਤਰੀਆਂ ਨੇ ਕਹਿੰਦੇ ਸੰਸਾਰਕ ਭੋਗ ਪਦਾਰਥਾਂ ਦੇ ਵਿੱਚ ਜੀਵਨ ਬਿਤਾਇਆ, ਪਰਮੇਸ਼ਰ ਦਾ ਨਾਮ ਕਦੇ ਨਹੀਂ ਜਪਿਆ, ਉਹਨਾਂ ਨੂੰ ਕਹਿੰਦੇ ਆਤਮਿਕ ਮੌਤ ਹਮੇਸ਼ਾ ਘੇਰਦੀ ਆ ਤੇ ਉਹਨਾਂ ਨੂੰ ਮੌਤ ਦਾ ਡਰ ਵੀ ਸਤਾਉਂਦਾ ਹੈ। ਜਿਨ ਹਰ ਨਾਮਾ ਹਰ ਚੇਤਿਆ ਹਿਰਦੈ ਉਰ ਧਾਰੇ, ਤਿਨ ਜਮ ਨੇੜ ਨ ਆਵਈ ਗੁਰ ਸਿੱਖ ਗੁਰ ਪਿਆਰੇ। ਦੂਜੇ ਪਾਸੇ ਕਹਿੰਦਾ ਹੈ ਜਿਨ੍ਹਾਂ ਨੇ ਗੁਰੂ ਦੇ ਸਨਮੁਖ ਹੋ ਕੇ ਉਸ ਪਰਮੇਸ਼ਰ ਦਾ ਨਾਮ ਜਪਿਆ, ਪਰਮੇਸ਼ਰ ਨੂੰ ਹਿਰਦੇ ਵਿੱਚ ਵਸਾਇਆ, ਉਹਨਾਂ ਦੇ ਕਹਿੰਦੇ ਮੌਤ ਦਾ ਡਰ ਨੇੜੇ ਵੀ ਨਹੀਂ ਜਾਂਦਾ, ਉਹਨਾਂ ਨੂੰ ਆਤਮਿਕ ਮੌਤ ਕਦੇ ਵੀ ਨਹੀਂ ਆਉਂਦੀ। ਆਤਮਿਕ ਮੌਤ ਹੈ ਵਿਕਾਰਾਂ ਦੇ ਵੱਲੋਂ ਸਤਾਇਆ ਜਾਣਾ ਜੀਵ ਨੂੰ।
ਹਰ ਕਾ ਨਾਮ ਨਿਧਾਨ ਹੈ ਕੋਈ ਗੁਰਮੁਖ ਜਾਣੈ, ਨਾਨਕ ਜਿਨ ਸਤਿਗੁਰ ਭੇਟਿਆ ਰੰਗ ਰਲੀਆਂ ਮਾਣੈ। ਕਹਿੰਦੇ ਜੋ ਗੁਰੂ ਦੇ ਸਨਮੁਖ ਰਹਿੰਦੇ ਨੇ ਕੋਈ ਵਿਰਲੇ, ਉਹਨਾਂ ਨੂੰ ਇਸ ਗੱਲ ਦਾ ਪਤਾ ਕਿ ਪਰਮੇਸ਼ਰ ਦਾ ਨਾਮ ਕਿੰਨਾ ਵੱਡਾ ਖਜ਼ਾਨਾ ਹੈ। ਨਾਨਕ ਜੀ ਕਹਿੰਦੇ ਨੇ ਜਿਨ੍ਹਾਂ ਨੇ ਸਤਿਗੁਰ ਦੀ ਸ਼ਰਨ ਲਈ ਆ, ਪਰਮੇਸ਼ਰ ਦਾ ਨਾਮ ਜਪਿਆ, ਉਹ ਸਦਾ ਹੀ ਆਨੰਦ ਵਿੱਚ ਰਹਿੰਦੇ ਨੇ। ਵਾਹਿਗੁਰੂ ਜੀ, ਵਾਹਿਗੁਰੂ ਜੀ। ਸਤਿਗੁਰ ਦਾਤਾ ਆਖੀਐ ਤੁਸ ਕਰੇ ਪਸਾਓ, ਹਉ ਗੁਰ ਵਿਟੋਂ ਸਦ ਵਾਰਿਆ ਜਿਨ ਦਿੱਤੜਾ ਨਾਉ। ਕਹਿੰਦੇ ਸਤਿਗੁਰ ਨੂੰ ਦਾਤਾ ਆਖੀਏ, ਜੋ ਸਾਡੇ ਤੇ ਤਰੁੱਠ ਕੇ ਖੁਸ਼ ਹੋ ਕੇ ਸਾਨੂੰ ਪਰਮੇਸ਼ਰ ਦੇ ਨਾਮ ਨੂੰ ਦਿੰਦਾ ਹੈ, ਪਰਮੇਸ਼ਰ ਦੇ ਨਾਮ ਦੀ ਦਾਤ ਸਾਨੂੰ ਬਖਸ਼ਦਾ ਹੈ ਗੁਰੂ। ਕਹਿੰਦੇ ਮੈਂ ਉਸ ਗੁਰੂ ਤੋਂ ਸਦਾ ਹੀ ਸਦਕੇ ਜਾਨਾ ਜਿਹਨੇ ਪਰਮੇਸ਼ਰ ਦੇ ਨਾਮ ਦੀ ਦਾਤ ਮੈਨੂੰ ਦਿੱਤੀ ਆ। ਸੋ ਧੰਨ ਗੁਰੂ ਸਾਬਾਸ ਹੈ ਹਰ ਦੇ ਸਨੇਹਾ, ਹਉ ਵੇਖ ਵੇਖ ਗੁਰੂ ਵਿਗਸਿਆ ਗੁਰ ਸਤਿਗੁਰ ਦੇਹਾ। ਕਹਿੰਦੇ ਮੇਰਾ ਗੁਰੂ ਧੰਨ ਹੈ, ਗੁਰੂ ਨੂੰ ਸ਼ਾਬਾਸ਼ੀਆਂ ਨੇ ਕਹਿੰਦੇ, ਜੋ ਪਰਮੇਸ਼ਰ ਦੇ ਨਾਮ ਜਪਣ ਦਾ ਸੁਨੇਹਾ ਉਪਦੇਸ਼ ਮੈਨੂੰ ਦਿੰਦਾ ਹੈ। ਕਹਿੰਦੇ ਗੁਰੂ ਨੂੰ ਵੇਖ ਕੇ ਮੈਨੂੰ ਖੇੜਾ ਆ ਜਾਂਦਾ ਹੈ, ਗੁਰੂ ਦੇ ਦਰਸ਼ਨ ਕਰਕੇ ਮੈਂ ਗਦਗਦ ਹੋ ਜਾਣਾ। ਗੁਰ ਰਸਨਾ ਅੰਮ੍ਰਿਤ ਬੋਲਦੀ ਹਰ ਨਾਮ ਸੁਹਾਵੀ, ਜਿਨ ਸੁਣ ਸਿੱਖਾ ਗੁਰ ਮੰਨਿਆ ਤਿਨਾ ਭੁੱਖ ਸਭ ਜਾਵੀ। ਗੁਰੂ ਦੀ ਕਹਿੰਦੇ ਰਸਨਾ ਅੰਮ੍ਰਿਤ ਬੋਲਦੀ ਆ, ਪਰਮੇਸ਼ਰ ਦਾ ਨਾਮ ਜਪਦੀ ਆ ਤੇ ਸੋਹਣੀ ਲੱਗਦੀ ਆ। ਕਹਿੰਦੇ ਜਿਨ੍ਹਾਂ ਕਹਿੰਦੇ ਗੁਰਮੁਖਾਂ ਨੇ, ਗੁਰੂ ਦੀ ਸ਼ਰਨ ਪਿਆ ਸਿੱਖਾਂ ਨੇ ਪਰ ਗੁਰੂ ਦਾ ਇਹ ਬਚਨ ਮੰਨਿਆ, ਇਹ ਸਿੱਖਿਆ ਮੰਨੀ ਆ ਕਿ ਪਰਮੇਸ਼ਰ ਦਾ ਨਾਮ ਜਪਣਾ, ਕਹਿੰਦੇ ਉਹਨਾਂ ਦੀ ਵੀ ਸਾਰੇ ਤਰ੍ਹਾਂ ਦੀ ਭੁੱਖ ਖਤਮ ਹੋ ਜਾਂਦੀ ਆ, ਪਰਮੇਸ਼ਰ ਦਾ ਨਾਮ ਜਪਣ ਦੇ ਨਾਲ ਉਹਨਾਂ ਨੂੰ ਤ੍ਰਿਪਤੀ ਹੋ ਜਾਂਦੀ ਆ। ਹਰ ਕਾ ਮਾਰਗ ਆਖੀਐ ਕਹੁ ਕਿਤ ਬਿਧ ਜਾਈਐ, ਹਰ ਹਰ ਤੇਰਾ ਨਾਮ ਹੈ ਹਰ ਖਰਚ ਲੈ ਜਾਈਐ। ਕਹਿੰਦੇ ਪਰਮੇਸ਼ਰ ਦੇ ਮਾਰਗ ਤੇ ਕਿਸ ਤਰ੍ਹਾਂ ਚੱਲਿਆ ਜਾ ਸਕਦਾ? ਪਰਮੇਸ਼ਰ ਦੇ ਮਾਰਗ ਤੇ ਚੱਲਿਆਂ ਹੀ ਉਹਦੇ ਨਾਲ ਮਿਲਾਪ ਹੋ ਸਕਦਾ, ਪਰ ਕਿਵੇਂ ਚੱਲਿਆ ਜਾ ਸਕਦਾ? ਤੇ ਹਰੀ ਦਾ ਮਾਰਗ ਕੀ ਹੈ? ਕਹਿੰਦੇ ਕਿਹੜਾ ਹੈ ਮਾਰਗ ਜਿਹਦੇ ਤੇ ਚੱਲਿਆ ਜਾਏ ਤੇ ਪਰਮੇਸ਼ਰ ਤੱਕ ਪਹੁੰਚਿਆ ਜਾਏ, ਤੇ ਕਿਵੇਂ ਚੱਲਿਆ ਜਾਏ? ਫਿਰ ਕਹਿੰਦੇ ਪਰਮੇਸ਼ਰ ਦਾ ਜਿਹੜਾ ਮਾਰਗ ਹੈ ਉਹਦਾ ਨਾਮ ਜਪਣਾ ਹੈ, ਇਹੀ ਮਾਰਗ ਹੈ, ਹੋਰ ਕੋਈ ਮਾਰਗ ਨਹੀਂ ਹੈ।
ਤੇ ਇਹੀ ਕਹਿੰਦੇ ਪਰਮੇਸ਼ਰ ਦਾ ਜੋ ਨਾਮ ਹੈ, ਇਹਨੂੰ ਇਕੱਠਾ ਕਰਕੇ ਆਪਣੇ ਨਾਲ ਖਰਚ ਲਈ ਬੰਨ੍ਹੀਏ, ਇਸ ਲੋਕ ਵਿੱਚ ਵੀ ਤੇ ਪਰਲੋਕ ਵਿੱਚ ਵੀ। ਜਿਨ ਗੁਰਮੁਖ ਹਰ ਆਰਾਧਿਆ ਸੇ ਸਾਹ ਵੱਡ ਦਾਣੇ, ਹਉ ਸਤਿਗੁਰ ਕੋ ਸਦ ਵਾਰਿਆ ਗੁਰ ਬਚਨ ਸਮਾਣੇ। ਜਿਹੜੇ ਕਹਿੰਦੇ ਗੁਰੂ ਦੇ ਸਨਮੁਖ ਹੋ ਕੇ ਪਰਮੇਸ਼ਰ ਨੂੰ ਜਪਦੇ ਨੇ, ਉਹਦਾ ਨਾਮ ਅਰਾਧਦੇ ਨੇ, ਉਹ ਵੱਡੇ ਸ਼ਾਹ ਬਣ ਜਾਂਦੇ ਨੇ, ਵੱਡੇ ਸਿਆਣੇ ਲੋਕ ਬਣ ਜਾਂਦੇ ਨੇ। ਕਹਿੰਦੇ ਮੈਂ ਆਪਣੇ ਸਤਿਗੁਰ ਤੋਂ ਸਦਾ ਹੀ ਵਾਰਨੇ ਆ। ਸਤਿਗੁਰ ਦੀ ਸਿੱਖਿਆ ਤੇ ਚੱਲ ਕੇ ਪਰਮੇਸ਼ਰ ਦਾ ਨਾਮ ਜਪ ਕੇ ਹੀ ਪਰਮੇਸ਼ਰ ਦੇ ਵਿੱਚ ਸਮਾਈ ਪਾਈ ਜਾ ਸਕਦੀ ਹੈ। ਤੂੰ ਠਾਕਰ ਤੂੰ ਸਾਹਿਬੋ ਤੂੰ ਹੈ ਮੇਰਾ ਮੀਰਾ, ਤੁਧ ਭਾਵੈ ਤੇਰੀ ਬੰਦਗੀ ਤੂੰ ਗੁਣੀ ਗਹੀਰਾ। ਕਹਿੰਦੇ ਹੇ ਪਰਮੇਸ਼ਰ ਜੀ, ਤੂੰ ਹੀ ਮੇਰਾ ਮਾਲਕ ਹੈ, ਤੂੰ ਹੀ ਮੇਰਾ ਸਾਹਿਬ ਹੈ, ਤੂੰ ਹੀ ਮੇਰਾ ਪਾਤਸ਼ਾਹ ਹੈ। ਕਹਿੰਦੇ ਤੇਰੀ ਬੰਦਗੀ, ਤੇਰੀ ਭਗਤੀ ਤਾਂ ਹੀ ਕੀਤੀ ਜਾ ਸਕਦੀ ਹੈ ਜਦੋਂ ਤੈਨੂੰ ਚੰਗਾ ਲੱਗੇ ਕਿ ਕੋਈ ਜੀਵ ਤੇਰੀ ਭਗਤੀ ਕਰੇ, ਜਿਹਨੂੰ ਤੂੰ ਆਪ ਇਹ ਦਾਤ ਦਵਾਵੇਂ। ਤੂੰ ਗੁਣਾਂ ਦਾ ਖਜ਼ਾਨਾ ਹੈ, ਤੂੰ ਡੂੰਘੇ ਜਿਗਰੇ ਵਾਲਾ ਹੈ। ਆਪੇ ਹਰ ਇੱਕ ਰੰਗ ਹੈ ਆਪੇ ਬਹੁ ਰੰਗੀ, ਜੋ ਤਿਸ ਭਾਵੈ ਨਾਨਕਾ ਸਾਈ ਗਲ ਚੰਗੀ। ਆਪੇ ਹਰ ਇੱਕ ਰੰਗ ਹੈ ਆਪੇ ਬਹੁ ਰੰਗੀ, ਜੋ ਤਿਸ ਭਾਵੈ ਨਾਨਕਾ ਸਾਈ ਗਲ ਚੰਗੀ। ਕਹਿੰਦੇ ਉਹ ਪਰਮੇਸ਼ਰ ਨਿਰਗੁਣ ਸਰੂਪ ਵਿੱਚ ਇਕੱਲਾ ਆਪ ਹੈ, ਸਰਗੁਣ ਸਰੂਪ ਵਿੱਚ ਉਹਦੇ ਅਨੇਕਾਂ ਰੂਪ ਨੇ। ਉਹ ਇੱਕ ਰੰਗ ਵਿੱਚ ਵੀ ਹੈ ਤੇ ਜਗਤ ਰੂਪ ਵਿੱਚ ਅਨੇਕਾਂ ਰੰਗਾਂ ਵਿੱਚ ਵੀ ਹੈ। ਨਾਨਕ ਜੀ ਕਹਿੰਦੇ ਨੇ ਹੇ ਪਰਮੇਸ਼ਰ ਜੀ, ਜੋ ਤੈਨੂੰ ਚੰਗਾ ਲੱਗਦਾ ਹੈ ਸਾਨੂੰ ਜੀਵਾਂ ਨੂੰ ਵੀ ਉਹੀ ਚੰਗਾ ਲੱਗਦਾ ਹੈ। ਜੋ ਤੇਰਾ ਭਾਣਾ ਉਹ ਸਾਡੇ ਸਿਰ ਮੱਥੇ। ਤੇਰੀ ਰਜ਼ਾ ਸਾਨੂੰ ਸਦਾ ਹੀ ਪਿਆਰੀ ਲੱਗਦੀ ਹੈ, ਤੇਰਾ ਭਾਣਾ ਸਾਨੂੰ ਸਦਾ ਹੀ ਮਿੱਠਾ ਲੱਗਦਾ ਹੈ। ਹਾਂਜੀ ਸੰਗਤ ਜੀ, ਐਨੀਆਂ ਵਿਚਾਰਾਂ ਪ੍ਰਵਾਨ ਕਰਨੀਆਂ ਜੀ, ਵਿਚਾਰਾਂ ਦੀ ਸਾਂਝ ਪਾਉਂਦਿਆਂ ਹੋਈਆਂ ਅਨੇਕਾਂ ਅਨੇਕਾਂ ਗਲਤੀਆਂ ਬਖਸ਼ਣੀਆਂ ਜੀ। ਸਤਿਗੁਰੂ ਜੀ, ਪਰਮੇਸ਼ਰ ਜੀ, ਆਪ ਦੀ ਧੁਰ ਕੀ ਬਾਣੀ ਦੀ ਵਿਚਾਰ ਕਰਦਿਆਂ, ਬਾਣੀ ਪੜ੍ਹਦਿਆਂ ਹੋਈਆਂ ਬੇਅੰਤ ਬੇਅੰਤ ਗਲਤੀਆਂ ਇਸ ਬੱਚੀ ਨੂੰ ਅਣਜਾਣ ਸਮਝ ਕੇ ਬਖਸ਼ਣਾ ਜੀ, ਅੱਗੇ ਤੋਂ ਸੁਮੱਤ ਦੇਣੀ ਸਤਿਗੁਰੂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।